ਸਤਿ ਸ੍ਰੀ ਅਕਾਲ ਜੀ ਰੂ ਦੇ ਲਵਸ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਆ ਰਹੀ ਹੈ ਹੰਨੇ ਹੰਨੇ ਪਾਤਸ਼ਾਹੀ ਪੁਸਤਕ ਦੇ ਅਧਿਆਇ 25ਵੀਂ ਕੱਲ ਆਪਾਂ ਅਧਿਆਇ 24 ਤੁਹਾਡੇ ਨਾਲ ਸਮਾਪਤ ਕੀਤਾ ਸੀ ਤਾਂ ਉਹ ਸ਼ੁਰੂ ਕਰਦੇ ਹਾਂ ਅਧਿਆਇ 25ਵੀਂ ਜੈਸੀ ਕੀਨੀ ਥੀ 1992 ਸਜਾਈ ਕੀ ਲੱਖੂ ਨੂੰ ਉਸ ਦੇ ਕੀਤੇ ਦੀ ਕੋਈ سزا ਨਹੀਂ ਮਿਲੀ ਇਹ ਰੰਝ ਸਾਡੇ ਸਭ ਦੇ ਮਨ ਵਿੱਚ ਸੀ ਪਰ ਦਰਬਾਰਾ ਸਿੰਘ ਨੇ ਬਾਬੇ ਤੋਂ ਪੁੱਛ ਹੀ ਲਿਆ ਸਜ਼ਾ ਵਰਗੀ ਸਜ਼ਾ ਬਾਬਾ ਬੋਲਿਆ ਲੱਖੂ ਦਾ ਤਾਂ ਐਸਾ ਅੰਤ ਹੋਇਆ ਕਿ ਨਰਕਾਂ ਵਿੱਚ ਬੈਠੇ ਗੰਗੂ ਦੀ ਰੂਹ ਵੀ ਕੰਬ ਉੱਠੀ ਹੀ ਕਥਾ ਅੱਗੇ ਜਾਣ ਤੋਂ ਪਹਿਲਾਂ ਸਾਨੂੰ ਲੱਖੂ ਦੇ ਅੰਤ ਬਾਰੇ ਵੀ ਦੱਸ ਸਕਦੀ ਹੈ 인ਦਰਜੀਤ ਬੋਲਿਆ ਲਓ ਸੁਣੋ ਫਿਰ ਲੱਖੂ ਖੱਤਰੀ ਦੀ ਮੌਤ ਦੇਖਣ ਦੀ ਸਾਡੀ ਉਤਸੁਕਤਾ ਦੇਖਦੇ ਹਾਂ ਬਾਬਾ ਮੁਸਕਰਾਉਂਦਾ ਹੋਇਆ ਬੋਲਿਆ ਸਖੀ ਲੱਖੂ ਖੱਤਰੀ ਵੱਧ ਕੀ ਚੱਲੀ ਬਹੁਤ ਵੱਡੀ ਗਿਣਤੀ ਵਿੱਚ ਆਪਣੇ ਦੁਸ਼ਮਣ ਸਿੱਖਾਂ ਨੂੰ ਖਤਮ ਕਰਕੇ ਲਾਹੌਰ ਦੇ ਨਵਾਬ ਦਾ ਹੰਕਾਰ ਸੱਤਵੇਂ ਅਸਮਾਨ ਤੱਕ ਆ ਪੁੱਜਾ ਉਸ ਨੂੰ ਤਾਂ ਹੁਣ ਦਿੱਲੀ ਤਖਤ ਦੇ ਸੁਪਨੇ ਆਉਣ ਲੱਗੇ ਸਨ ਉਸ ਨੂੰ ਜਾਪਣ ਲੱਗ ਪਿਆ ਕਿ ਕਿਸੇ ਤਰ੍ਹਾਂ ਦੀਆਂ ਕੂੜੀਆਂ ਚਾਲਾਂ ਖੇੜ ਤੇ ਵਿਰੋਧੀਆਂ ਦੀ ਵੱਡੀ ਗਿਣਤੀ ਵਿੱਚ ਕਤਲੇਆਮ ਕਰਕੇ ਉਹ ਜਲਦੀ ਹੀ ਸ਼ਾਹੀ ਤਖਤ ਤੇ ਬੈਠ ਜਾਵੇਗਾ ਜੇ ਲਖਪਤਰਾਇ ਵਰਗੇ ਬਸ ਕੁਝ ਕੋ ਹੋਰ ਨਾ ਦੀਵਾਨ ਮੇਰੇ ਕੋਲ ਹੋਣ ਜੋ ਆਪਣੇ ਲੋਕਾਂ ਦਾ ਲਹੂ ਵਹਾਉਣ ਵਿੱਚ ਵੀਰਤਾ ਸੰਕੋਚ ਨਾ ਕਰਨ ਤਾਂ ਲਾਲ ਕਿਲੇ ਨੂੰ ਮੈਂ ਕੁਝ ਸਮੇਂ ਵਿੱਚ ਹੀ ਸਰ ਕਰ ਲਵਾਂਗਾ ਐਸੀਆਂ ਗੱਲਾਂ ਨਵਾਬ ਲਾਹੌਰ ਦੇ ਚਿਤ ਅੰਦਰ ਚੱਲੀਆਂ ਰਹਿੰਦੀਆਂ ਸਨ ਪਰ ਜਿਵੇਂ ਪੁਰਾਤਨ ਵੇਲੇ ਤੋਂ ਹੀ ਸਿੱਖਾ ਦਾ ਵਿਸ਼ਵਾਸ ਤੁਰਿਆ ਆ ਰਿਹਾ ਹੈ ਕਿ ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ ਲੱਖੂ ਖਤਰੀ ਤੇ ਨਵਾਬ ਲਾਹੌਰ ਦੇ ਪਾਪਾ ਦਾ ਬੇੜਾ ਭਰ ਗਿਆ ਸੀ ਕੋਣੋਸ ਵਿੱਚ ਕੋਈ ਇੱਕ ਵੀ ਪਾਪ ਹੋਰ ਸਮਾ ਸਕਣਾ ਮੁਸ਼ਕਲ ਸੀ ਤੇ ਬੇੜਾ ਹੁਣ ਬਸ ਡੁੱਬਣ ਵਾਲਾ ਹੀ ਸੀ ਗੁੜ ਵੇਚਦੇ ਆਮ ਵਪਾਰੀਆਂ ਨੂੰ ਵੀ ਲੱਖੂ ਨੇ ਫੜ ਕੇ ਮੌਤ ਦੇ ਘਾਟ ਉਤਾਰ ਦਿੱਤਾ ਸੀ ਸਿਰਫ ਐਸੇ ਕਰਕੇ ਕਿ ਉਹ ਗੁੜ ਲੈ ਲੋ ਭਾਈ ਗੁੜ ਦਾ ਹੋਕਾ ਦੇ ਰਹੇ ਸਨ ਗੁੜ ਕਹਿਣ ਤੇ ਲੱਖੂ ਨੇ پابੰਦੀ ਲਾਈ ਹੋਈ ਸੀ ਸੋ ਡਰਦੇ ਹੋਏ ਵਿਚਾਰੇ ਆਮ ਲੋਕ ਗੁਰੂ ਨੂੰ ਮਠਿਆਈ ਰੋੜੀ ਜਾਂ ਭੇਲੀ ਕਹਿਣ ਲੱਗ ਪਏ ਸੰਸਾਰ ਨੂੰ ਚੰਨਣ ਵੰਡ ਰਹੀ ਬਾਣੀ ਦੀਆਂ ਪੋਥੀਆਂ ਦੀ ਉਸਨੇ ਬੇਅਦਬੀ ਕੀਤੀ ਭਾਵੇਂ ਗੁਰੂ ਬੇਅੰਤ ਹੈ ਗੁਰੂ ਅਦਬਾ ਬੇਅਦਬਾਂ ਤੋਂ ਪਾਰ ਹੈ ਗੁਰੂ ਨੂੰ ਸਤਕਾਰ ਦੀ ਲੋਚਾ ਨਹੀਂ ਤੇ અપਮਾਨ ਦਾ ਭੈਅ ਨਹੀਂ ਗੁਰੂ ਕਿਸੇ ਦੇ ਆਖਿਆ ਵੱਡਾ ਨਹੀਂ ਹੁੰਦਾ ਤੇ ਨਿੰਦਾ ਕਰਿਆਂ ਘਟਦਾ ਨਹੀਂ ਪਰ ਗੁਰੂ ਕੇ ਸਿੱਖ ਤੇ ਕੁਦਰਤ ਗੁਰੂ ਪ੍ਰਤੀ ਬੋਲੇ ਜਾਂਦੇ ਮੰਦੇ ਬੋਲ ਗੁਰੂ ਦੀ ਮੁਖਵਾਕ ਬਾਣੀ ਦਾ ਨਿਰਾਦਰ ਕਿਵੇਂ ਸੰਹਾਰ ਸਕਦੇ ਹਨ ਗੁਰੂ ਦੇਵੇ ਅਦਬ ਵਿੱਚ ਲਬਰੇਜ਼ ਕੁਦਰਤ ਜਦ ਗੁਰੂ ਦੀ ਬੇਅਦਬੀ ਕਰਨ ਵਾਲੇ ਪਾਪੀਆਂ ਨੂੰ ਬਖਸ਼ਦੀ ਹੈ ਕੁਦਰਤ ਤਾਂ ਨਿਆਹ ਦੁਨਿਆਵੀ ਦੇ ਦਾਤਾਂ ਤੋਂ ਬਹੁਤ ਪਰੇ ਹੈ ਇਹ ਨਿਆ ਵਕੀਲਾਂ ਦੀਆਂ ਝੁੱਠੀਆਂ ਸੱਚੀਆਂ ਦਲੀਲਾਂ ਤੇ ਆਧਾਰਿਤ ਨਹੀਂ ਇਸ ਅਦਾਲਤ ਵਿੱਚ ਨਿਆ ਕਾਜ਼ੀ ਦੀ ਕਲਮ ਦਾ ਉਠਾਜ ਨਹੀਂ ਅਦਾਲਤਾਂ ਵਿੱਚ ਕਾਜ਼ੀ ਦੀ ਕੁਰਸੀ ਤੇ ਬੈਠ ਕੇ ਕੀਤੀਆਂ ਜਾਂਦੀਆਂ ਚੋਰੀਆਂ ਵੀ ਕੁਦਰਤ ਤੋਂ ਲੁਕ ਨਹੀਂ ਸਕਦੀਆਂ ਜਦੋਂ ਕਚੈਰੀ ਦਰਗਾਹ ਵਿੱਚ ਲੱਗਦੀ ਹੈ ਤਾਂ ਮੁਲਜ਼ਮ ਦਾ ਦੁਨਿਆਵੀ ਰਤਬਾ ਤੇ ਅਹੁਦਾ ਨਹੀਂ ਦੇਖਿਆ ਜਾਂਦਾ ਵੱਡੇ ਵੱਡੇ ਬਾਦਸ਼ਾਹ ਕੁਦਰਤ ਦੇ ਨਿਆਂ ਨੇ ਕਾਵੀਆਂ ਤੜਾਂ ਜਿਹੀ ਕਰ ਦਿੱਤੇ ਦੁਨੀਆਵੀ ਅਦਾਲਤਾਂ ਦੇ ਕਾਜ਼ੀ ਦਰਗਾਹੀ ਨਿਆਂ ਵੇਲੇ ਨਰਕਾਂ ਵਿੱਚ ਸੁੱਟੇ ਜਾਂਦੇ ਹਨ ਤੇ ਗੁਰੂ ਦੀ ਬੇਅਦਬੀ ਕਰਨ ਵਾਲੇ ਉਹ ਕਲ ਬਖਸ਼ ਬਖਸ਼ੇ ਜਾਣੇ ਸੰ ਸਮੇਂ ਦੇ ਕਾਲ ਚੱਕਰ ਵਿੱਚ ਵੱਜੇ ਹੋਏ ਅਸੀਂ ਦੁਨੀਆਵੀ ਜੀਵ ਕਈ ਵਾਰੇ ਕਾਲੇ ਪਿਆ ਜਾਂਦੇ ਹਨ ਕਿ ਪਾਪੀਆਂ ਨੂੰ ਸਜ਼ਾ ਕਿਉਂ ਨਹੀਂ ਮਿਲਦੀ ਪਰ ਸਿੰਘ ਸਿੰਘਾਂ ਦਾ ਵਿਸ਼ਵਾਸ ਡ੍ਰਿਢ ਸੀ ਕਿ ਲੱਖੂ ਜਿਹੇ ਦੋਖੀਆਂ ਤੇ ਗੁਰੂ ਨਿੰਦਕਾਂ ਦੇ ਸਿਰ ਇੱਕ ਦਿਨ ਤਪਦੇ ਤੇਲ ਦੇ ਕੜਾਹਿਆਂ ਵਿੱਚ ਦਿੱਤੇ ਹੀ ਜਾਣਗੇ ਹੰਕਾਰ ਜਦ ਲੱਖੂ ਦੇ ਸਿਰ ਚੜ ਜਾਂਦਾ ਸੀ ਤਾਂ ਉਹ ਬੋਲਦਾ ਸੀ ਕਿ ਇੱਕ ਖੱਤਰੀ ਦਾ ਸ਼ੁਰੂ ਕੀਤਾ ਹੋਇਆ ਪੰਥ ਇੱਕ ਖੱtre ਹੀ ਖਤਮ ਕਰੇਗਾ ਉਸ ਮਤਹੀਣ ਨੂੰ ਕੌਣ ਦੱਸੇ ਕਿ ਅਕਾਲੀ ਪੰਥ ਅਕਾਲ ਪੁਰਖ ਦਾ ਸੰਤ ਸਿਪਾਹੀ ਪੁੱਤਰ ਹੈ ਖਤਮ ਕਰਨ ਦੇ ਦਾਅਵੇ ਕਰਨ ਵਾਲੇ ਬਥੇਰੇ ਆਏ ਤੇ ਆਪ ਮਿਟ ਗਏ ਇਹ ਅਕਾਲ ਪੁਰਖ ਦੀ ਆਪਣੀ ਨਿੱਜੀ ਫੌਜ ਹੈ ਅਕਾਲ ਪੁਰਖ ਦੇ ਮਹਾਕਾਲ ਪੁੱਤਰਾਂ ਦੀ ਸੈਨਾ ਇਸ ਧਰਤੀ ਤੋਂ ਬੁਰਾਈ ਦਾ ਖਾਤਮਾ ਕਰਕੇ ਬੇਗੰਪੁਰਾ ਸਥਾਪਿਤ ਕਰਨ ਲਈ ਪੈਦਾ ਕੀਤੀ ਗਈ ਹੈ ਤੇ ਟੀਚਾ ਸਰ ਕਰੇ ਬਿਨਾ ਰੁਕੇਗੀ ਨਹੀਂ ਜਾਲਮਾਂ ਪਾਪੀਆਂ ਦਾ ਨਾਸ਼ ਕਰਨ ਲਈ ਉਪਜੀ ਇਸ ਫੌਜ ਦਾ ਕੋਈ ਪੁੱਤਰਿਆ ਨਵਾਬ ਤੇ ਹੰਕਾਰੀ ਖੱਤਰੀ ਕਿਵੇਂ ਵਾਰ ਵੀ ਵਿੰਗਾ ਕਰ ਸਕਦਾ ਹੈ ਪੁਰਾਤਨ ਸਿੱਖਾਂ ਦਾ ਮੰਨਣਾ ਸੀ ਕਿ ਜਦ ਲਖਪਤਰ ਆਏ ਪੰਜਾਬ ਵਿੱਚ ਆਪਣਾ ਕਹਿਰ ਵਰਤਾ ਰਿਹਾ ਸੀ ਤਾਂ ਅਕਾਲ ਦਰਬਾਰ ਵਿੱਚ ਕੁਝ ਹਲਚਲ ਹੋਈ ਕਰਤਾਪੁਰਖ ਜੀ ਨੇ ਕੁਦਰਤ ਨੂੰ ਹਨੇਰੇ ਦਾ ਕਾਰਨ ਪੁੱਛਿਆ ਜਵਾਬ ਆਇਆ ਨਾਨਕ ਨਿਰੰਕਾਰ ਜੀ ਦੇ ਨਾਮ ਦੀ ਕੋਈ ਮੂਰਖ ਨਿੰਦਾ ਕਰ ਰਿਹਾ ਹੈ ਤੇ ਕਹਿੰਦੇ ਨੇ ਕੁਦਰਤ ਦੇ ਇਸ ਵਾਕ ਨੇ ਲੱਖੂ ਦੀ ਹੁਣੀ ਤੈ ਕਰ ਦਿੱਤੀ ਕਾਬਲੋਂ ਤੁਰੇ ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਨੇ ਲਾਹੌਰ ਦਾ ਰਾਹ ਫੜਿਆ ਜਾਂ ਕਹਿ ਲੋ ਕਿ ਇਹ ਕੁਦਰਤਾਨੀਆਂ ਕਰਨ ਦਾ ਢੰਗ ਸੀ ਕਿ ਪੈਰੀ ਵੱਜੇ ਕੰਡੇ ਨੂੰ ਦੂਜੇ ਤਿੱਖੇ ਕੰਡੇ ਨਾਲ ਹੀ ਕੱਢਿਆ ਜਾਵੇਗਾ ਭਰਾ ਹੀ ਭਰਾਵਾਂ ਨੂੰ ਮਾਰਨਗੇ ਤੁਰਕ ਤੁਰਕਾਂ ਦਾ ਸਫਾਇਆ ਕਰਨਗੇ ਨਾਦਰ ਨੂੰ ਪਾਰ ਬੁਲਾ ਕੇ ਅਬਦਾਲੀ ਤੇ ਤੈਮੂਰ ਨੇ ਦਿੱਲੀ ਦਾ ਰੁਖ ਕੀਤਾ ਲਾਹੌਰ ਤੇ ਕਬਜ਼ਾ ਕਰਦੇ ਆ ਗਿਲਜ਼ੀਆਂ ਨੂੰ ਧੀਰ ਨਾਲ ਲੱਗੇ ਨਵਾਬ ਲਾਹੌਰ ਤੇ ਦੀਵਾਨ ਲਖਪਤ RAI ਹੁਨ ਦੁਰਾਨੀ ਦੇ ਜੀ ਹਜ਼ੂਰੀਏ ਬਣ ਗਏ ਦਿੱਲੀ ਵੱਲੋਂ ਵਜ਼ੀਰ ਕਰਮਦੀਨ ਸੁਰਹ ਅਲੀ ਤੇ ਜੈਪੁਰ ਦਾ ਬਹਾਦਰ ਰਾਜਪੁੱਤ ਰਾਜਾ ਮਾਧੋ ਸਿੰਘ ਵੱਡੀ ਫੌਜ ਲੈ ਕੇ ਅਬਦਾਲੀ ਨਾਲ ਲੋਹਾ ਲੈਣ ਲਈ ਸਰਹੰਦ ਨੇੜੇ ਆ ਖਲੋਤੀ ਹਨ। ਤੋਪ ਦਾ ਗੋਲਾ ਲੱਗਣ ਕਾਰਨ ਵਜ਼ੀਰ ਕਰਮ ਅਲੀ ਪਹਿਲੇ ਹੱਲੇ ਵਿੱਚ ਹੀ ਜਹਾਨੋ ਕੁਛ ਕਰ ਗਿਆ। ਉਸ ਦੇ ਦਲੇਰ ਪੁੱਤਰ ਨੇ ਮੌਕਾ ਸੰਭਾਲਿਆ ਤੇ ਫੌਜ ਨੂੰ ਖਬਰ ਨਹੀਂ ਹੋਣ ਦਿੱਤੀ ਕਿ ਫੌਜ ਦੀ ਅਗਵਾਈ ਕਰਨ ਵਾਲਾ ਵਜ਼ੀਰ ਮਾਰਿਆ ਗਿਆ ਹੈ ਤਾਂ ਕਿ ਸਪਾਈਆਂ ਦੇ ਹੌਸਲੇ ਨਾ ਠੁੱਟ ਸਕਣ ਉਸਨੇ ਆਪਣੇ ਪਿਤਾ ਨੂੰ ਹਾਥੀ ਉੱਤੇ ਇਸ ਤਰ੍ਹਾਂ ਬਿਠਾਇਆ ਕਿ ਉਹ ਬਿਲਕੁਲ ਸਹੀ ਸਲਾਮਤ ਜਾਪ ਰਿਹਾ ਸੀ ਵਜ਼ੀਰ ਨੂੰ ਦੇਖ ਕੇ ਸੈਨਾ ਦਲੇਰੀ ਨਾਲ ਅੱਗੇ ਵਧ ਰਹੀ ਸੀ ਇਸ ਤਰ੍ਹਾਂ ਵਜ਼ੀਰ ਕਰਮਦੀਨ ਦੇ ਪੁੱਤਰ ਦੀ ਸਿਆਣਪ ਨਾਲ ਦਿੱਲੀ ਨੇ ਇਹ ਮੈਦਾਨ ਮਾਰ ਲਿਆ ਤੇ ਅਬਦਾਲੀ ਹਾਰ ਕੇ ਵਾਪਸ ਮੁੜ ਗਿਆ ਪਰ ਵਜ਼ੀਰ ਦਾ ਬਹਾਦਰ ਪੁੱਤਰ ਲੜਾਈ ਜਿੱਤ ਕੇ ਵਾਪਸ ਦਿੱਲੀ ਨਹੀਂ ਪਰਤੇ ਆ ਸਗੋਂ ਅਬਦਾਲੀ ਦਾ ਪਿੱਛਾ ਕਰਕੇ ਉਸ ਨੂੰ ਕਾਬਲ ਦੇ ਰਾਹ ਪਾ ਕੇ ਆਇਆ ਜੰਗਲ ਵਿੱਚ ਦਿਖਾਈ ਦੇਲੇਰੀ ਤੇ ਸਿਆਣਪ ਕਰਕੇ ਦਿੱਲੀ ਦਰਬਾਰ ਨੇ ਕਰਮਦੀਨ ਦੇਸਪੁੱਤਰ ਨੂੰ ਲਾਹੌਰ ਦਾ ਸੂਬੇਦਾਰ ਨਿਯੁਕਤ ਕਰ ਦਿੱਤਾ ਜਿਸ ਨੂੰ ਲੋਕ ਹੁਣ ਸੂਬੇਦਾਰ ਮੀਰ ਮੰਨੂ ਦੇ ਨਾਮ ਤੋਂ ਜਾਣਨ ਲੱਗੇ ਸਨ ਮੀਰ ਮੰਨੂ ਨੇ ਆਪਣਾ ਦੀਵਾਨ ਕੌੜਾ ਮੱਲ ਨੂੰ ਥਾਪਿਆ ਤੇ ਅਬਦਾਲੀ ਦਾ ਸਾਥ ਦੇਣ ਕਰਕੇ ਲੱਖੂ ਖੱਤਰੀ ਨੂੰ 30 ਲੱਖ ਰੁਪਏ ਤੱਕ ਜੁਰਮਾਨਾ ਲਾਇਆ 20 ਲੱਖ ਤਾਂ ਲੱਖੂ ਨੇ ਭਰ ਦਿੱਤਾ ਤੇ ਬਾਕੀ 10 ਲੱਖ ਬਦਲੇ ਉਸ ਨੂੰ ਜੇਲ੍ਹ ਛੁੱਟ ਦਿੱਤਾ ਗਿਆ ਸਿੱਖ ਪੰਥ ਦੇ ਹਿਤੈਸ਼ੀ ਦੀਵਾਨ ਕੌੜਾ ਮਲ ਨੇ ਮੀਰ ਮੰਨੂ ਨੂੰ ਬਾਕੀ 10 ਲੱਖੇ ਟਕੇ ਦੇਣ ਦੀ ਪੇਸ਼ਕਸ਼ ਕੀਤੀ ਦੀਵਾਨ ਸਾਹਿਬ ਨੇ ਹੀ ਪਤਵੰਤੇ ਨਾਲ ਲੈ ਕੇ ਲਖਪਤ ਰਾਏ ਦੇ ਤਰਲੇ ਪਾਏ ਕਿ ਸਿੱਖਾਂ ਤੇ ਕਹਿਰ ਨਾ ਟਾਹੇ ਪਰ ਗੁੱਸੇ ਤੇ ਹੰਕਾਰ ਵਿੱਚ ਅੰਨੇ ਹੋ ਚੁੱਕੇ ਲਖੂ ਖੱਤਰੀ ਨੇ ਕਿਹਾ ਸੀ ਜੇ ਰੱਬ ਖੁਦਾ ਕੇ ਰੋਕੇ ਤਾਂ ਵੀ ਨਹੀਂ ਰੁਕਾਂਗਾ ਹੁਣ ਮੈਂ ਇਸ ਧਰਤੀ 'ਤੇ ਸਿੱਖਾਂ ਦਾ ਨਾਮ ਨਿਸ਼ਾਨ ਮਟਾਕੇ ਹੀ ਦਮ ਲਵਾਂਗਾ ਉਸਦੇ ਇਹ ਭੈੜੇ ਤੇ ਕੋੜੇ ਬੋਲ ਸੁਣ ਕੇ ਦੀਵਾਨ ਸਾਹਿਬੀ ਬੋਲੇ ਸਨ ਉਨੂਆਂ ਦੇ ਕਿਹਾਂ ਤੋਂ ਸੂਰਜ ਨਹੀਂ ਢਲਦੇ ਹੁੰਦੇ ਲਖਪਤ ਰਾਏ ਜਿਹੜਾ ਕਾਂ ਕੋਲਾਂ ਤੋਂ ਆਪਣੇ ਅੰਡੇਆਂ ਦੀ ਰਾਖੀ ਨਾ ਕਰ ਸਕਦਾ ਹੋਵੇ ਉਹ ਬਾਜਾਂ ਨੂੰ ਮਾਰਨ ਦੇ ਸੁਪਨੇ ਨਹੀਂ ਲੈ ਸਕਦਾ ਦੁਨੀਆ ਦੇ ਸਾਰੇ ਜੰਗਲਾਂ ਦੇ ਗਿੱਦੜ ਇਕੱਠੇ ਹੋ ਕੇ ਵੀ ਕਿਸੇ ਇੱਕ ਸ਼ੇਰ ਦਾ ਸ਼ਿਕਾਰ ਨਹੀਂ ਕਰ ਸਕਦੇ ਅਸੀਂ ਤੇਰੇ ਭਲੇ ਲਈ ਹੀ ਕਹਿ ਰਹੇ ਹਾਂ ਹਜੇ ਵੀ ਆਪਣਾ ਹੰਕਾਰ ਛੱਡਦੇ ਪਰ ਲਖਪਤ ਰਾਏ ਨੇ ਕਿਸੇ ਦੀ ਇੱਕ ਵੀ ਨਹੀਂ ਸੁਣੀ ਤੇ ਅੱਜ ਜਦ 10 ਲੱਖ ਟਕੇ ਆ ਪਿੱਛੇ ਉਸ ਨੂੰ ਕਾਲ ਕੋਠੜੀ ਵਿੱਚ ਸੁੱਟਿਆ ਜਾ ਰਿਹਾ ਸੀ ਤਾਂ ਵੱਡੇ ਦਲੇਰ ਦੇ ਮੂੰਹ ਤੋਂ ਮੱਖੀ ਨਹੀਂ ਆ ਉੜਾਈ ਜਾ ਸਕਦੀ ਦੀਵਾਨ ਕੌੜਾ ਮਲ ਨੇ ਮੀਰ ਪੰਨੂ ਨੂੰ ਕਿਹਾ ਸੂਬੇਦਾਰ ਸਾਹਿਬ ਜੇ ਬਚਦੇ 10 ਲੱਖ ਮੈਂ ਚੁਕਾ ਦਿਆਂ ਤਾਂ ਇਸ ਕੀ ਇਸ ਖਤਰੀ ਨੂੰ ਕਿਸੇ ਮੇਰੇ ਹਵਾਲੇ ਕਰਦੇ ਹੋਗੇ ਬੇਸ਼ੱਕ ਪਰ ਤੁਸੀਂ ਕੀ ਕਰੋਗੇ ਇਸ ਦਾ ਸਾਡਾ ਵੀ ਕੋਈ ਪੁਰਾਣਾ ਹਿਸਾਬ ਪਤਾ ਬਾਕੀ ਹੈ ਇਸ ਨਾਲ ਤੇਦਵਾਨ ਕੌੜਾ ਮਲ ਜੀ ਨੇ ਲਖਪਤਰਾਏ ਨੂੰ ਛੜਵਾ ਲਿਆ ਤਾਕਤ ਤੇ ਹੰਕਾਰ ਵਿੱਚ ਚੂਰ ਹੋ ਚੁੱਕੇ ਮਨੁੱਖ ਨੂੰ ਪਾਪ ਕਮਾਉਣ ਵੇਲੇ ਆਪਣੇ ਅੰਤ ਦਾ ਭੈ ਨਹੀਂ ਰਹਿੰਦਾ ਲਖਪਤ ਰਾਏ دیਵਾਨੀਆਂ ਨਵਾਬੀਆਂ ਬਾਦਸ਼ਾਹਾਂ ਦੀ ਚਮਕ ਧਮਕ ਬੰਦੇ ਨੂੰ ਉਸਦੀ ਅਸਲੀ ਔਕਾਤ ਭੁਲਾ ਦਿੰਦੀ ਹੈ ਉਹ ਵਿਚਾਰ ਬੈਠਦਾ ਹੈ ਕਿ ਮੌਤ ਉਸਦੇ ਦਰਤੇ ਵੀ ਦਸਤਕ ਦੇਵੇਗੀ ਤੇ ਉਹ ਫੇਰ ਉਹੀ ਹੋਵੇਗਾ ਨਿਆ ਅਸਲ ਨਿਆ ਸੋਚ ਕਿੱਡੇ ਦਾਵੇ ਕੀਤੇ ਸੰਤ ਸਿੱਖਾਂ ਦਾ ਖੁਰਾ ਖੋਜ ਮਿਟਾ ਦੇਗਾ ਆ ਕਰ ਦੇਵਾਂਗਾ ਸਿੱਖਾਂ ਨੂੰ ਉਹ ਕਰ ਦੇਵਾਂਗਾ ਪੰਥ ਤਾਂ ਉਸੇ ਚੜ੍ਹਾਈ ਕਲਾ ਵਿੱਚ ਹੈ ਲਪਤ ਰਾਏ ਪੰਥ ਦੇ ਨਿਸ਼ਾਨ ਉਵੇਂ ਹੀ ਝੂਲ ਰਹੇ ਹਨ ਨੀਲੇ ਬਾਣਿਆਂ ਨਾਲ ਸਜੇ ਸਿੰਘਾਂ ਦੇ ਦਮਾਲਿਆਂ ਤੇ ਚੱਕਰ ਉਵੇਂ ਹੀ ਲਿਸ਼ਕ ਰਹੇ ਹਨ ਖਾਲਸੇ ਦੇ ਤੁਰੰਗਾਂ ਦੀਆਂ ਟਾਪਾਂ ਦੀ ਆਵਾਜ਼ ਉਵੇਂ ਹੀ ਲਾਲ ਕਿਲੇ ਦੀਆਂ ਨਿੰਦਾ ਉਡਾ ਰਹੀ ਹੈ ਪਰ ਤੂੰ ਆਪਣੇ ਵੱਲ ਦੇਖ ਕਿੱਥੇ ਗਏ ਤੇਰੇ ਦਾਵੇ ਪਾਣੀ ਦੇ ਬੁਲਬਲੇ ਜਿਹੀ ਔਕਾਤ ਹੈ ਬਾਦਸ਼ਾਹ ਨਵਾਬਾਂ ਤੇ دیਵਾਨਾਂ ਦੀ ਤੇ ਪੰਥ ਪਰਾਮੰਡਾ ਦਾ ਮਾਲਕ ਹੈ دیਵਾਨ ਕੌੜਾ ਮਲ ਜੀ ਬੋਲ ਰਹੇ ਹਨ ਤੇ ਲਖੂ ਨੇ ਆਪਣੀ ਜਾਨ ਮੁਠੀ ਵਿੱਚੋਂ ਕਿਰਦੀ ਮਿੱਟੀ ਵਾਂਗ ਜਾਪ ਰਹੀ ਹੈ ਤਰਲੇ ਉਹਦੇ ਸਰੀਰ ਵਿੱਚ ਲਗਾਤਾਰ ਡਿੱਗ ਰਹੇ ਹਨ ਤੂੰ ਫਿਕਰ ਨਾ ਕਰ ਮੈਂ ਨਹੀਂ ਮਾਰਾਂਗਾ ਤੇਰਾ ਨਿਆ ਤੇਰਾ ਫੈਸਲਾ ਅਕਾਲ ਪੁਰਖ ਦੀ ਦਰਗਾਹ ਤਾਂ ਹੋਵੇਗਾ ਹੀ ਪਰ ਉਸ ਤੋਂ ਪਹਿਲਾਂ ਮੈਂ ਤੈਨੂੰ ਅਕਾਲ ਪੁਰਖ ਦੀ ਫੌਜ ਦੇ ਹਵਾਲੇ ਕਰਾਂਗਾ ਇਹ ਹੁਣ ਖਾਲਸਾ ਪੰਥ ਦੇ ਹੱਥ ਹੈ ਕਿ ਤੇਰੀ ਦੇਖ ਕੀ ਹੋਣੀ ਤੈ ਹੋਈ ਹੈ ਹੁੰਦੀ ਹੈ ਖਾਲਸਾ ਪੰਥ ਦੇ ਹਵਾਲੇ ਹੋਣ ਦਾ ਸੁਣ ਕੇ ਤਾਂ ਅੱਖੋਂ ਨੂੰ ਕੰਬਣੀ ਛਿੜ ਗਈ ਸਿੱਖਾਂ ਦੇ ਕਿਤੇ ਤਸ਼ੱਦਦ ਜ਼ੁਲਮ ਇੱਕ ਇੱਕ ਕਰਕੇ ਉਹ ਸੱਗੇ ਆਉਣ ਲੱਗੇ ਕੱਲੂ ਘਾਰੇ ਵਿੱਚ ਕੀਤਾ ਗਿਆ ਕਤਲੇਆਮ ਯਾਦ ਕਰਕੇ ਉਸ ਦਾ ਸਰੀਰ ਝੁੱਠਾ ਪੈ ਗਿਆ ਦੀਵਾਨ ਕੌੜਾਮਲ ਜੀ ਨੇ ਲੱਖੂ ਦੀਆਂ ਮਸ਼ਕਾਂ ਨੂੜ ਕੇ ਪੰਥ ਦੇ ਚਰਨਾਂ ਵਿੱਚ ਲਿਆ ਸੁਟਿਆ ਜਿਹਨਾਂ ਨੂੰ ਮਟਾਉਣ ਦੀਆਂ ਲੱਖੋ ਫੜਾ ਮਾਰਦਾ ਹੁੰਦਾ ਸੀ ਅੱਜ ਆਪਣੇ ਜਾਨ ਤੇ ਬਣੀ ਹੋਣ ਕਰਕੇ ਉਹਨਾਂ ਵੱਲ ਦਰਸਾਈਆਂ ਅੱਖਾਂ ਨਾਲ ਤੱਕ ਰਿਹਾ ਸੀ ਉਸ ਦੇ ਅੰਦਰ ਕੀ ਚੱਲ ਰਿਹਾ ਹੈ ਇਹ ਖੁਦਾ ਜਾਣੇ ਪਰ ਖਾਲਸਾ ਪੰਥ ਦੁਸ਼ਮਣ ਨੂੰ ਸੋਧਣ ਲਈ ਗੁਰਮਤਾ ਕਰ ਰਿਹਾ ਹੈ ਹਜ਼ਾਰਾਂ ਸਿੱਖਾਂ ਦੇ ਕਾਤਲ ਲਖਪਤ ਨੂੰ ਕਾੜੀ ਸਜ਼ਾ ਦੇਣ ਲਈ ਸਿੰਘ ਜਥੇਦਾਰਾਂ ਅੱਗੇ ਬੇਨਤੀ ਕਰ ਰਹੇ ਹਨ ਕਾਨੂੰਵਾਲ ਪਡੋਲ ਘਟੂਹਾ ਨਖਾਸ ਚੌਂਕ ਸਭ ਥਾਵਾਂ ਦੇ ਹਿਸਾਬ ਕਿਤੇ ਜਾਣੇ ਸਨ ਲੱਖੋਂ ਨੂੰ ਸਜ਼ਾ ਸੁਣਾਈ ਗਈ ਖਾਲਸਾ ਜੀ ਸਿੰਘਾਂ ਨੇ ਗੁਰਮਤਾ ਕੀਤਾ ਹੈ ਕਿ ਕੋਈ ਸ਼ਸਤਰ ਐਸਾ ਨਹੀਂ ਹੈ ਜੋ ਇਸ ਪਾਪੀ ਦੇ ਲਹੂ ਨਾਲ ਰੰਗ ਕੇ ਪਲੀਤ ਕੀਤਾ ਜਾਏ ਖਾਲਸਾ ਇਹ ਵੀ ਨਹੀਂ ਚਾਹਦਾ ਕਿ ਐਸੇ ਅਕ੍ਰਿਤਕਣ ਹੰਕਾਰੀ ਜ਼ਾਲਮ ਦੇ ਲਹੂ ਦਾ ਇੱਕ ਕਤਰਾ ਵੀ ਪੰਜਾਂ ਪਾਣੀਆਂ ਦੀ ਧਰਤੀ ਤੇ ਡੁੱਲੇ ਸੋ ਇਸ ਨੂੰ ਐਸੀ ਸਜ਼ਾ ਦਿੱਤੀ ਜਾਵੇਗੀ ਜਿਸ ਨਾਲ ਹੀ ਹਰ ਰੋਜ਼ ਮਰੇਗਾ ਜਿਸ ਦਾ ਇਹ ਹੱਕਦਾਰ ਵੀ ਹੈ ਪੰਥ ਵੱਲੋਂ ਲੱਖੋਂ ਲਾਈ ਗਈ ਸਜ਼ਾ ਗ੍ਰੰਥਾਂ ਵਿੱਚ ਵਰਨਣ ਕੀਤੇ ਕੁੰਭੀ ਹਰਕ ਜਹੀ ਸੀ ਉਸ ਨੂੰ ਇੱਕ ਹਨੇਰੀ ਕੋਠੜੀ ਵਿੱਚ ਤਾੜਿਆ ਗਿਆ ਜਿਸ ਦੀ ਸਿਰਫ ਛੱਤ ਤੇ ਇੱਕ ਸੁਰਾਖ ਹੈ ਸਭ ਖਲਕਤ ਨੂੰ ਕਿਹਾ ਗਿਆ ਕਿ ਉਹ ਜੰਗਲ ਪਾਣੀ ਉਸੇ ਸੁਰਾਖ ਵਿੱਚ ਜਾਣ ਇਸ ਤਰ੍ਹਾਂ ਲਖਪਤ ਰਾਏ ਜਿਹਾ ਪਾਪੀ ਜਿਉਂਦੇ ਹੋਇਆ ਹੀ 6 ਮਹੀਨੇ ਨਰਕ ਭੋਗ ਕੇ ਅਸਲੀ ਕੁੰਬੀ ਨਰਕਲੀ ਚਲਾਣਾ ਕਰਕੇ ਆ। ਵਾਹਿਗੁਰੂ। ਸ਼ੁਕਰੀਆ ਜੀ। ਧੰਨਵਾਦ। ਅੱਜ ਦੇ ਲਈ ਇਹ ਨਹੀਂ। ਕੱਲ ਮਿਲਾਂਗੇ ਤੁਹਾਡੇ ਸਾਹਮਣੇ ਅਧਿਆਇ 26 ਲੈ ਕੇ। ਸ਼ੁਕਰੀਆ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ ਜੀ ਕੀ ਫਤਿਹ।